ਜੇ ਤੁਸੀਂ ਵੀ WhatsApp ਦੀ ਵਰਤੋਂ ਕਰਦੇ ਹੋ ਤਾਂ ਹੋ ਜਾਓ ਸਾਵਧਾਨ, ਕਿਤੇ ਤੁਹਾਡਾ ਵੀ ਬੈਂਕ ਖਾਤਾ ਨਾ ਹੋ ਜੇ ਖਾਲੀ ਜਾਂ ਫਿਰ ਤੁਹਾਡੀ ਨਿੱਜੀ ਜਾਣਕਾਰੀ, ਫੋਟੋ, ਵੀਡੀਓ ਨਾ ਹੋ ਜੇ ਲੀਕ, ਕਿਉਂਕਿ ਸਕੈਮਰਾਂ ਨੇ ਹੁਣ ਇੱਕ ਠੱਗੀ ਦਾ ਨਵਾਂ ਤਰੀਕਾ ਲੱਭਿਆ ਏ। ਉਹ ਕੀ ਕਰਦੇ ਨੇ, ਤੁਹਾਨੂੰ ਤੁਹਾਡੇ WhatsApp number ਤੇ ਇੱਕ ਫੇਕ RTO ਚਲਾਨ ਦੀ APK file ਭੇਜ ਦਿੰਦੇ ਨੇ ਤੇ ਜੇ ਤੁਸੀਂ ਉਸ ਉੱਪਰ ਕਲਿੱਕ ਕਰ ਦਿੰਦੇ ਹੋ ਤਾਂ ਤੁਹਾਡੇ ਫੋਨ ਦੇ ਵਿੱਚ ਇੱਕ ਫਾਈਲ install ਹੋ ਜਾਂਦੀ ਏ, ਜਿਸ ਤੋਂ ਬਾਅਦ ਤੁਹਾਡਾ ਸਾਰਾ ਹੀ ਐਕਸੈਸ ਸਕੈਮਰਾਂ ਕੋਲ ਚਲਿਆ ਜਾਂਦਾ ਏ ਤੇ ਉਸ ਤੋਂ ਬਾਅਦ ਉਹ ਤੁਹਾਡੇ ਮੋਬਾਈਲ ਦੇ ਵਿੱਚੋਂ ਤੁਹਾਡੀ ਨਿੱਜੀ ਜਾਣਕਾਰੀ ਜਾਂ ਤੁਹਾਡੀ ਬੈਂਕ ਡਿਟੇਲ ਜਾਂ ਹੋਰ ਕੋਈ ਵੀ ਡਿਟੇਲ ਕੱਢ ਕੇ ਤੁਹਾਡੇ ਨਾਲ ਫਰਾਡ ਕਰ ਸਕਦੇ ਨੇ। ਸੋ ਜਦੋਂ ਵੀ ਤੁਹਾਨੂੰ WhatsApp ਤੇ ਕੋਈ ਵੀ APK file ਆਉਂਦੀ ਹੈ ਤਾਂ ਤੁਸੀਂ ਉਸ ਨੂੰ install ਨਹੀਂ ਕਰਨਾ, ਉਸ ਉੱਪਰ ਕਲਿੱਕ ਨਹੀਂ ਕਰਨਾ, ਉਸ ਨੂੰ ਤੁਸੀਂ ਡਿਲੀਟ ਕਰ ਦੇਣਾ ਹੈ। ਸੋ ਇਸ ਵੀਡੀਓ ਨੂੰ ਅੱਗੇ ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਣੇ ਯਾਰਾਂ ਦੋਸਤਾਂ ਤੇ ਰਿਸ਼ਤੇਦਾਰਾਂ ਤੱਕ ਸ਼ੇਅਰ ਜ਼ਰੂਰ ਕਰੋ ਤਾਂ ਕਿ ਕਿਸੇ ਨਾਲ ਵੀ ਕੋਈ ਸਕੈਮ ਨਾ ਹੋ ਸਕੇ। ਜੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ, YouTube channel ਤੇ ਦੇਖ ਰਹੇ ਹੋ ਤਾਂ Subscribe ਜ਼ਰੂਰ ਕਰ ਲਿਓ।